दुरुपयोग लगातार हो रहा है, जिसकी वजह से आने वाले समय के अंदर बहुत बड़ी मुश्किल का सामना करना पड़ सकता है। इसलिए रेलवे विभाग प्रशासन से बेनती है कि इस चीज़ का प्रॉपर हल किया जाए, तां जो पानी की वेस्टेज को बंद किया जा सके।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਰੇਲਵੇ ਮਹਿਕਮੇ ਵੱਲੋਂ ਬੁਰੀ ਤਰ੍ਹਾਂ ਕੀਤਾ ਜਾ ਰਿਹਾ ਪੀਣ ਵਾਲੇ ਪਾਣੀ ਦਾ ਸੱਤਿਆਨਾਸ਼। ਸਾਡੇ ਗੁਰੂਆਂ ਦੇ ਅਨੁਸਾਰ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ ਦੇ ਉਲਟ ਜ਼ਿਲ੍ਹਾ ਬਠਿੰਡਾ ਦੇ ਰੇਲਵੇ ਸਟੇਸ਼ਨ ਪਲੇਟ ਫਾਰਮ ਨੰਬਰ 4 ਸਥਿਤ ਮਹਿਕਮੇ ਦੇ ਕਰਮਚਾਰੀਆਂ ਦੀ ਲਾਪਰਵਾਹੀ ਕਾਰਨ ਹੋ ਰਹੀ ਪੀਣ ਵਾਲੇ ਪਾਣੀ ਦੀ ਬਰਬਾਦੀ। ਇਸ ਵੀਡੀਓ ਨੂੰ ਧਿਆਨ ਨਾਲ ਵੇਖੋ ਕਿ ਆਉਣ ਵਾਲੇ ਸਮੇਂ ਵਿੱਚ ਸਮਾਜ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਜੇਕਰ ਇਸ ਤਰ੍ਹਾਂ ਹੀ ਪਾਣੀ ਦੀ ਬਰਬਾਦੀ ਹੁੰਦੀ ਰਹੀ ਤਾਂ ਧਰਤੀ ਹੇਠਲਾ ਪਾਣੀ ਹੋਰ ਹੇਠਾਂ ਜਾਣ ਕਰਕੇ ਆਉਣ ਵਾਲੇ ਸਮੇਂ ਵਿੱਚ ਸਮਾਜ ਵਿੱਚ ਰਹਿਣ ਵਾਲੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਬੋਹਰ ਤੋਂ ਪੱਤਰਕਾਰ ਕ੍ਰਿਸ਼ਨ ਕੁਮਾਰ ਸੋਨੀ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ੍ਰੀ ਅਕਾਲ।
रेलवे स्टेशन बठिंडा के प्लेटफार्म नंबर 4 पर पानी, जिसको कि बहुत ही महत्वपूर्ण माना गया है, उसका दुरुपयोग लगातार हो रहा है, जिसकी वजह से आने वाले समय के अंदर बहुत बड़ी मुश्किल का सामना करना पड़ सकता है। इसलिए रेलवे विभाग प्रशासन से बेनती है कि इस चीज़ का प्रॉपर हल किया जाए, तां जो पानी की वेस्टेज को बंद किया जा सके और पानी को सही तरीके से यूटिलाइज किया जा सके। सोनी समाज पत्रकार, मैं कृष्ण लाल जोड़ा, पंजाब प्रधान, अबोहर। जय हिंद।